ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹੇ ਕਛ ਕਰੇ ਛਪਾਇਆ। ਕਰਤੂਤ ਪਸ਼ੂ ਕੀ ਮਾਨਸ ਜਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਅੰਤਰਜਾਮੀ ਪਤਿਤ ਪਾਵਨ ਭਗਤ ਵਛਲ ਕਰੁਣਾ ਨਿਦਾਨ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ, ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦ ਬ੍ਰਹਮ ਸਤਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮੁਕੱਦਸ ਗੋਦ ਅੰਦਰ ਸੁਭਾਏਮਾਨ ਸਤਿਗੁਰੂ ਜੀ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਨੇ ਬੜੀ ਰਹਿਮਤ ਬਖਸ਼ਿਸ਼ ਕੀਤੀ ਹੈ। ਆਪਣੇ ਚਰਨਾਂ ਪਾਸ ਜੁੜ ਮਿਲ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਆਪ ਜੀ ਸਤ ਸੰਗਤ ਦੀਆਂ ਅਮੋਲਕ ਘੜੀਆਂ ਦਾ ਆਨੰਦ ਮਾਣ ਰਹੇ ਹੋ। ਰਹਿਰਾਸ ਸਾਹਿਬ ਜੀ ਦੇ ਪਾਠ, ਅੰਮ੍ਰਿਤਮਈ ਗੁਰਬਾਣੀ ਦੇ ਕੀਰਤਨ ਆਪ ਜੀ ਨੇ ਸਰਵਣ ਕੀਤੇ ਹਨ। ਸੁਖਮਨੀ ਸਾਹਿਬ ਜੀ ਦੀ ਲੜੀਵਾਰ ਕਥਾ ਵਿਚਾਰ ਸਰਵਣ ਕਰਨ ਦਾ ਸਮਾਂ ਮਿਲਿਆ ਹੈ। ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਆਪਾਂ ਨੇ ਸੁਖਮਨੀ ਸਾਹਿਬ ਜੀ ਦੀਆਂ 3 ਅਸ਼ਟਪਦੀਆਂ ਅਤੇ 4 ਪੌੜੀਆਂ ਤੱਕ ਕਥਾ ਵਿਚਾਰ ਸਰਵਣ ਕਰ ਲਈ ਹੈ। ਪੰਜਵੀਂ ਪੌੜੀ ਦੇ ਅੰਦਰ ਜੋ ਚੌਥੀ ਅਸ਼ਟਪਦੀ ਦੀ ਪੰਜਵੀਂ ਪੌੜੀ ਹੈ, ਤਿਸ ਦੀ ਵਿਚਾਰ ਆਪਾਂ ਅੱਜ ਸਰਵਣ ਕਰਾਂਗੇ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੋ ਉਪਦੇਸ਼ ਇਸ ਪੌੜੀ ਦੇ ਅੰਦਰ ਬਖਸ਼ਿਸ਼ ਕਰ ਰਹੇ ਹਨ, ਭਾਵਨਾ ਦੇ ਨਾਲ ਸਰਵਣ ਕਰੀਏ। ਜਿੰਨੇ ਵੀ ਸਰੀਰ ਗੁਰੂ ਚਰਨਾਂ ਵਿੱਚ ਬੈਠੇ ਹਾਂ, ਆਪਣੀਆਂ ਮਨ ਚਿੱਤ ਬਿਰਤੀਆਂ ਇਕਾਗਰ ਕਰਦੇ ਹੋਏ ਸ਼ਰਧਾ ਭਾਵਨਾ ਦੇ ਸਹਿਤ ਅਦਬ ਅਤੇ ਸਤਿਕਾਰ ਦੇ ਨਾਲ ਗੁਰੂ ਚਰਨਾਂ ਵਿੱਚ ਸੀਸ ਝੁਕਾਓ। ਨੇਤਰ ਨੀਵੇਂ ਕਰਕੇ ਦੋਵੇਂ ਹੱਥ ਜੋੜ ਕੇ ਰਸਨਾ ਦੇ ਨਾਲ ਉਚਾਰਨ ਕਰੋ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਰਤੂਤ ਪਸ਼ੂ ਕੀ ਮਾਨਸ ਜਾਤ।
ਪਿਛਲੇ ਦੀਵਾਨ ਅੰਦਰ ਵੀ ਇਹੀ ਪੌੜੀ ਆਪਾਂ ਸਰਵਣ ਕਰ ਰਹੇ ਸੀ, ਕਰਤੂਤ ਪਸ਼ੂ ਕੀ ਮਾਨਸ ਜਾਤ। ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਮਨੁੱਖ ਤੇਰੇ ਕੰਮ ਪਸ਼ੂਆਂ ਵਾਲੇ ਹੀ ਹੈ, ਜਾਤੀ ਤੌਰ ਤੇ ਕੇਵਲ ਨਾਮ ਹੀ ਮਨੁੱਖ ਹੈ ਤੇਰਾ। ਜਾਤ ਕਰਕੇ ਮਨੁੱਖ ਹੈ, ਪਰ ਕੰਮ ਤੇਰੇ ਪਸ਼ੂਆਂ ਵਾਲੇ ਹੀ ਹਨ। ਪਸ਼ੂ ਵੀ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਹੋ ਸਕਦਾ ਕਿ ਸਾਕਤ ਮਨੁੱਖ ਦੇ ਨਾਲੋਂ ਚੰਗੇ ਨੇ। ਸਹਿਸਕ੍ਰਿਤੀ ਸ਼ਲੋਕਾਂ ਦੇ ਬਚਨ ਆਪਾਂ ਪੜ੍ਹੇ ਸਨ।
ਸਤਿਗੁਰੂ ਸਾਹਿਬ ਜੀ ਕਹਿੰਦੇ, ਗੁਰਮੰਤਰ ਹੀਣਸ ਜੋ ਪ੍ਰਾਣੀ, ਤ੍ਰਿਗੰਤ ਜਨਮ ਭ੍ਰਸ਼ਟਨ ਹੈ, ਕੂਕਰ ਹੈ, ਸੂਕਰ ਹੈ, ਗਰਦਬ ਹੈ, ਕੱਕ ਹੈ, ਸਰਪਣ ਹੈ, ਤੁਲ ਖਲ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਇਹਨਾਂ ਦੇ ਤੁਲ ਬਰਾਬਰ ਉਸ ਮਨੁੱਖ ਨੂੰ ਪਸ਼ੂ ਹੀ ਸਮਝਣਾ ਚਾਹੀਦਾ ਹੈ ਜੋ ਗੁਰੂ ਦੇ ਮੰਤਰ ਤੋਂ ਹੀਣਾ ਹੈ। ਜਿਸ ਮਨੁੱਖ ਨੇ ਗੁਰੂ ਦਾ ਮੰਤਰ ਨਹੀਂ ਜਪਿਆ, ਗੁਰੂ ਸਾਹਿਬ ਜੀ ਵੱਲੋਂ ਬਖਸ਼ਿਸ਼ ਕੀਤਾ ਹੋਇਆ ਨਾਮ ਨਹੀਂ ਧਿਆਇਆ ਹੈ, ਤਿਸ ਮਨੁੱਖ ਦੀ ਤੁਲਨਾ ਇਹਨਾਂ ਪਸ਼ੂਆਂ ਜੀਵਾਂ ਦੇ ਨਾਲ ਕੀਤੀ ਹੈ। ਨਖਿੱਧ ਜੂਨਾਂ ਦੇ ਨਾਲ ਉਸ ਨੂੰ ਮਹਾਰਾਜ ਸਾਹਿਬ ਜੀ ਨੇ ਤੁਲਨਾ ਕਰਕੇ ਦਰਸਾਇਆ ਹੈ। ਬਚਨ ਕਰਦੇ ਹਨ, ਕਰਤੂਤ ਪਸ਼ੂ ਕੀ ਮਾਨਸ ਜਾਤ। ਜਾਤੀ ਕਰਕੇ ਮਨੁੱਖ ਹੈ ਤੇ ਕੰਮ ਸਾਰੇ ਪਸ਼ੂਆਂ ਵਾਲੇ ਹਨ। ਹੇ ਮਨੁੱਖ ਤੇਰੇ
ਲੋਕ ਪਚਾਰਾ ਕਰੈ ਦਿਨ ਰਾਤ।
ਦਿਨ ਰਾਤ ਹਰ ਰੋਜ਼ ਹੀ ਲੋਕ ਪਚਾਰਾ ਹੀ ਕਰਦਾ ਹੈ, ਭਾਵ ਲੋਕ ਦਿਖਾਵੇ ਦੀਆਂ ਹੀ ਗੱਲਾਂ ਮਾਤਰਾ ਕਰਦਾ ਹੈ ਕਿ ਮੈਂ ਮਨੁੱਖ ਹਾਂ, ਮੈਂ ਆਹ ਕੁਝ ਕੀਤਾ, ਮੈਂ ਉਹ ਕਰਦਾ ਹਾਂ। ਬਾਹਰੀ ਤੌਰ 'ਤੇ ਆਪਣੇ ਆਪ ਨੂੰ ਸਿਆਣਾ ਬਣ ਕੇ, ਸੂਝਵਾਨ ਬਣ ਕੇ ਦਿਖਾਉਂਦਾ ਹੈ ਲੋਕਾਂ ਨੂੰ, ਪਰ ਜੇ ਤੇਰੇ ਅੰਦਰ ਵੇਖਿਆ ਜਾਏ ਨਾ, ਅੰਦਰ ਤੇਰੇ ਸ਼ੈਤਾਨ ਹੀ ਬੈਠਾ ਹੋਇਆ ਹੈ। ਹਰ ਤਰ੍ਹਾਂ ਦਾ ਪਸ਼ੂ ਤੇਰੇ ਅੰਦਰ ਬੈਠਾ ਹੋਇਆ ਹੈ, ਹਰ ਤਰ੍ਹਾਂ ਦਾ ਜਾਨਵਰ ਤੇਰੇ ਅੰਦਰ ਹੈ। ਗੁਰੂ ਸਾਹਿਬ ਜੀ ਨੇ ਬਾਣੀ ਅੰਦਰ ਇੱਥੋਂ ਤੱਕ ਕਿਹਾ, ਅੱਗੇ ਬਚਨ ਆਵੇਗਾ, ਸਤਿਗੁਰੂ ਜੀ ਕਹਿੰਦੇ ਮਨੁੱਖ ਦੇ ਅੰਦਰ ਕੁੱਤੇ ਦੀ ਬਿਰਤੀ ਵੀ ਹੈ। ਤਿੰਨ ਤਰ੍ਹਾਂ ਦੇ ਕੁੱਤਿਆਂ ਦਾ ਜ਼ਿਕਰ ਹੈ ਗੁਰਬਾਣੀ ਅੰਦਰ। ਸਤਿਗੁਰੂ ਸਾਹਿਬ ਜੀ ਨੇ ਇੱਕ ਤਾਂ ਹਲਕੇ ਕੁੱਤੇ ਦਾ ਜ਼ਿਕਰ ਕੀਤਾ ਹੈ, ਇੱਕ ਵਫਾਦਾਰ ਕੁੱਤੇ ਦਾ ਜ਼ਿਕਰ ਕੀਤਾ ਹੈ, ਇੱਕ ਅਵਾਰਾ ਕੁੱਤਾ। ਇਹ ਤਿੰਨੇ ਕੁੱਤਿਆਂ ਦੀ ਜਿਹੜੀ ਜ਼ਿੰਦਗੀ ਹੈ ਨਾ, ਵੱਖਰੀ ਵੱਖਰੀ ਹੁੰਦੀ ਹੈ। ਜਿਹੜਾ ਤਾਂ ਹੁੰਦਾ ਵਫਾਦਾਰ ਕੁੱਤਾ, ਉਹ ਤਾਂ ਆਪਣੇ ਮਾਲਕ ਦੇ ਘਰ ਦੇ ਵਿੱਚ ਰਹਿ ਕੇ ਉਹਦੇ ਟੁੱਕ ਖਾ ਕੇ ਉਹਦੀ ਵਫਾਦਾਰੀ ਕਰਦਾ ਤੇ ਰਾਤ ਨੂੰ ਰਖਵਾਲੀ ਕਰਦਾ ਹੈ। ਤੇ ਜਿਹੜਾ ਹੁੰਦਾ ਹਲਕਿਆ ਕੁੱਤਾ, ਉਹ ਸਾਧ ਸੰਗਤ ਜੀ ਭਾਵੇਂ ਮਾਲਕ ਦਾ ਪਾਲਤੂ ਹੀ ਹੋਵੇ, ਜਿੱਦਣ ਉਹਨੂੰ ਹਲਕ ਹੋ ਗਿਆ ਨਾ, ਉਦੋਂ ਉਸਨੇ ਨਹੀਂ ਵੇਖਣਾ ਕਿ ਇਹ ਮੇਰਾ ਮਾਲਕ ਹੈ ਕਿ ਹੋਰ ਕੋਈ ਹੈ। ਆਪਣਾ ਬੇਗਾਨਾ ਨਹੀਂ ਵੇਖੇਗਾ, ਉਹਨੇ ਉਸ ਨੂੰ ਵੱਢ ਦੇਣਾ ਤੇ ਉਹਨੂੰ ਵੀ ਨੁਕਸਾਨ ਪਹੁੰਚਾਉਣਾ ਹੈ। ਸਤਿਗੁਰੂ ਸਾਹਿਬ ਜੀ ਬਚਨ ਕਰਦੇ ਆ, ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭਹਿ ਬਿਗਾਰੇ। ਕਹਿੰਦੇ ਲੋਭ ਦੀ ਲਹਿਰ ਹੈ ਨਾ ਜਿਹੜੀ ਮਨੁੱਖ ਦੇ ਅੰਦਰ, ਇਹ ਸਮਝ ਲਓ ਕਿ ਹਲਕੇ ਕੁੱਤੇ ਵਾਲੀ ਬਿਰਤੀ ਹੈ। ਜਿਵੇਂ ਹਲਕਿਆ ਕੁੱਤਾ ਆਪਣਾ ਪਰਾਇਆ ਨਹੀਂ ਵੇਖਦਾ, ਜਿਸ ਮਨੁੱਖ ਦੇ ਅੰਦਰ ਲੋਭ ਹੈ ਉਹ ਵੀ ਨਹੀਂ ਵੇਖਦਾ ਕਿ ਇਹ ਮੇਰਾ ਭਰਾ ਏ। ਪੈਸੇ ਦੀ ਖਾਤਰ ਆਪਣੇ ਭਰਾ ਦਾ ਵੀ ਕਤਲ ਕਰ ਦਿੰਦਾ ਹੈ। ਆਪਣੇ ਮਾਂ ਬਾਪ ਨੂੰ ਵੀ ਕਈਆਂ ਨੇ ਕਤਲ ਕੀਤਾ ਹੈ। ਮੈਂ ਆਪਣੇ ਅੱਖਾਂ ਦੇ ਨਾਲ ਐਸੇ ਮਨੁੱਖ ਵੇਖੇ ਹਨ ਇੱਕ ਥਾਂ ਪਿੰਡ ਹੈ ਪੰਜਾਬ ਦੇ ਵਿੱਚ, ਸਾਧ ਸੰਗਤ ਜੀ, ਫਰੀਦਕੋਟ ਜ਼ਿਲ੍ਹੇ ਦਾ ਹੀ ਪਿੰਡ ਹੈ। ਉੱਥੇ ਐਸਾ ਨਿਰਦਈ ਪੁੱਤ ਆਪਣੇ ਪਿਤਾ ਦੀ ਜ਼ਮੀਨ ਲੈਣ ਵਾਸਤੇ ਉਸਨੇ ਬੁਰੀ ਹਾਲਤ ਨਾਲ ਪਿਓ ਨੂੰ ਮਾਰਿਆ। ਕਹਿੰਦਾ ਮੇਰੇ ਨਾਲ ਜ਼ਮੀਨ ਲਵਾ, ਮੇਰੇ ਨਾਮ 'ਤੇ ਸਾਰੀ ਜ਼ਮੀਨ ਕਰਵਾ। ਉਸਨੇ ਮਨ੍ਹਾ ਕੀਤਾ, ਖੇਤ ਲਿਜਾ ਕੇ ਕਹੀ ਦੇ ਨਾਲ ਵੱਢ ਕੇ ਬੋਰੀ ਦੇ ਵਿੱਚ ਪਾ ਕੇ ਆਪਣੇ ਪਿਓ ਨੂੰ ਘਰੇ ਲੈ ਆਇਆ ਸੀ। ਐਸੀ ਹਾਲਤ ਹੈ, ਜਿਵੇਂ ਕੁੱਤਾ ਨਹੀਂ ਨਾ ਦੇਖਦਾ ਕਿ ਕੌਣ ਹੈ, ਆਪਣਾ ਹੈ ਕਿ ਪਰਾਇਆ ਹੈ, ਇਸ ਤਰ੍ਹਾਂ ਦੀ ਹਾਲਤ ਮਨੁੱਖ ਦੀ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ ਲੋਭ ਦੀ ਲਹਿਰ ਜਿਸ ਮਨੁੱਖ ਦੇ ਅੰਦਰ ਚੱਲ ਜਾਏ, ਭਾਵ ਜਿਹੜਾ ਮਨੁੱਖ ਲੋਭੀ ਹੋ ਜਾਵੇ ਨਾ, ਉਹ ਨਹੀਂ ਵੇਖਦਾ ਕਿ ਇਹ ਮੇਰਾ ਰਿਸ਼ਤੇਦਾਰ ਆ, ਇਹ ਮੇਰਾ ਸੰਬੰਧੀ ਹੈ, ਇਹ ਮੇਰਾ ਭਰਾ ਹੈ ਜਾਂ ਪੁੱਤ ਹੈ ਜਾਂ ਮੇਰੀ ਭੈਣ ਹੈ ਜਾਂ ਮੇਰੇ ਮਾਤਾ ਪਿਤਾ ਨੇ। ਇੱਥੋਂ ਤੱਕ ਲੋਭੀ ਬੰਦਾ ਗੁਰੂ ਨੂੰ ਵੀ ਨਹੀਂ ਬਖਸ਼ਦਾ ਹੈ, ਗੋਲਕ ਤੱਕ ਵੀ ਉਹ ਚੋਰੀ ਕਰਨ ਤੱਕ ਅੱਪੜ ਜਾਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ, ਜਿਹੜਾ ਲੋਭ ਹੈ ਨਾ, ਇਹ ਸਮਝ ਲਓ ਕੁੱਤਾ ਹੈ ਹਲਕਿਆ ਹੋਇਆ। ਤੇ ਫਿਰ ਇੱਕ ਅਵਾਰਾ ਕੁੱਤਾ ਹੁੰਦਾ, ਅਵਾਰੇ ਕੁੱਤੇ ਦੀ ਕੀ ਹਾਲਤ ਹੈ, ਉਹ ਦਰ ਦਰ ਤੇ ਭਟਕਦਾ ਰਹਿੰਦਾ ਹੈ, ਇੱਧਰ ਉੱਧਰ ਮੂੰਹ ਮਾਰਦਾ ਰਹਿੰਦਾ ਹੈ। ਅਵਾਰਾ ਕੁੱਤਾ ਕੌਣ ਹੈ? ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਬੰਦਾ ਜਿਹੜਾ ਨਾਮ ਨਹੀਂ ਜਪਦਾ ਹੈ। ਨਾਮ ਬਿਨਾ ਜੋ ਪਹਿਰੈ ਖਾਏ, ਜੋ ਕੂਕਰ ਜੂਠਣ ਮਹਿ ਪਾਏ। ਜਿਵੇਂ ਕੁੱਤਾ, ਅਵਾਰਾ ਕੁੱਤਾ ਹੁੰਦਾ, ਉਹ ਲੋਕਾਂ ਦੇ ਘਰਾਂ ਵਿੱਚ ਜਾਂਦਾ, ਇੱਧਰ ਉੱਧਰ ਭਾਂਡਿਆਂ ਵਿੱਚ ਮੂੰਹ ਮਾਰਦਾ ਰਹਿੰਦਾ ਜੂਠ ਦੇ ਅੰਦਰ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਅਵਾਰਾ ਕੁੱਤੇ ਵਰਗੀ ਹਾਲਤ ਉਸ ਮਨੁੱਖ ਦੀ ਹੁੰਦੀ ਹੈ ਜੋ ਗੁਰੂ ਤੋਂ ਟੁੱਟਿਆ ਹੋਇਆ। ਫਿਰ ਇੱਕ ਪਾਲਤੂ ਕੁੱਤਾ ਹੈ ਜਿਸ ਦਾ ਜ਼ਿਕਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਣੀ ਅੰਦਰ ਕੀਤਾ ਹੈ। ਸਤਿਗੁਰੂ ਜੀ ਕਹਿੰਦੇ ਸੁਆਮੀ ਕੋ ਗ੍ਰਿਹ ਜਿਉ ਸਦਾ, ਸੁਆਨ ਤਜਤ ਨਹੀਂ ਨਿਤ। ਨਾਨਕ ਇਹ ਬਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਮਾਲਕ ਦਾ ਰੱਖਿਆ ਹੋਇਆ ਕੁੱਤਾ ਨਾ, ਉਹ ਫਿਰ ਦਰਾਂ ਦਰਾਂ ਤੇ ਨਹੀਂ ਭਟਕਦਾ ਹੈ। ਮਾਲਕ ਭਾਵੇਂ ਉਹਨੂੰ ਕੁੱਟੇ ਵੀ, ਮਾਰੇ ਵੀ, ਫਿਰ ਵੀ ਉਹ ਵਾਪਸ ਮਾਲਕ ਦੇ ਘਰ ਦੇ ਅੱਗੇ ਹੀ ਆ ਜਾਂਦਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਇਸ ਤਰ੍ਹਾਂ ਸਮਝਾਉਣਾ ਕਰਦੇ ਹਨ ਕਿ ਜਿਸ ਮਨੁੱਖ ਨੇ ਬਾਹਰੋਂ ਤਾਂ ਆਪਣੇ ਆਪ ਨੂੰ ਬਹੁਤ ਸਿਆਣਾ ਬਣ ਕੇ, ਸੂਝਵਾਨ ਬਣ ਕੇ ਦਿਖਾਉਣਾ ਕੀਤਾ ਹੈ ਕਿ ਮੈਂ ਇੱਦਾਂ ਦਾ ਹਾਂ, ਮੈਂ ਬੜਾ ਸਿਆਣਾ ਹਾਂ, ਮੇਰੇ ਵਿੱਚ ਬੜੀ ਸਿਆਣਪ ਹੈ, ਪਰ ਸਤਿਗੁਰੂ ਜੀ ਕਹਿੰਦੇ ਨਿਰਾ ਲੋਕ ਪਚਾਰਾ ਹੀ ਹੈ, ਲੋਕ ਦਿਖਾਵਾ ਹੀ ਕਰ ਰਿਹਾ ਹੈ ਮਨੁੱਖ, ਪਰ ਜੇ ਤੇਰੇ ਅੰਦਰ ਨੂੰ ਜਾਣ ਲਵੇ ਨਾ ਕੋਈ, ਪਤਾ ਤਾਂ ਫੇਰ ਲੱਗੇ ਵੀ ਤੂੰ ਬੰਦਾ ਹੈ ਕਿ ਕੌਣ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਅੰਦਰ ਤਾਂ ਤੇਰੇ ਜਾਨਵਰ ਹੀ ਬੈਠੇ ਹੋਏ ਹਨ, ਬਾਹਰੋਂ ਹੀ ਤੂੰ ਲੋਕ ਦਿਖਾਵੇ ਦੀਆਂ ਗੱਲਾਂ ਕਰਦਾ ਹੈ।
ਬਾਹਰ ਭੇਖ ਅੰਤਰ ਮਲ ਮਾਇਆ।
ਬਾਹਰੋਂ ਹੀ ਭੇਖ ਬਣਾਇਆ ਹੋਇਆ, ਪਰ ਅੰਦਰ ਤਾਂ ਮਾਇਆ ਦੀ ਮੈਲ ਲੱਗੀ ਹੋਈ ਹੈ। ਤੇ ਸਤਿਗੁਰੂ ਸਾਹਿਬ ਜੀ ਇਹ ਵੀ ਕਹਿੰਦੇ ਨੇ ਕਿ ਜਿਹੜਾ ਨਾ ਇਹ ਧਾਰਮਿਕ ਲੋਕਾਂ ਦੇ ਵਿੱਚ ਹੀ ਜ਼ਿਆਦਾਤਰ ਐਸੀ ਹਾਲਤ ਹੁੰਦੀ ਹੈ।
ਜੇ ਵੇਖੋ ਸੰਸਾਰ ਦੇ ਲੋਕ ਨੇ, ਉਹਨਾਂ ਨੇ ਜਿਹੋ ਜਿਹਾ ਕੰਮ ਕਰਨਾ ਤੇ ਤਕਰੀਬਨ ਉਹੋ ਜਿਹਾ ਉਹਨਾਂ ਦਾ ਬਾਹਰੋਂ ਬੋਰਡ ਵੀ ਉਹੋ ਜਿਹਾ ਹੀ ਲਾਇਆ ਹੁੰਦਾ। ਜਿਵੇਂ ਕੋਈ ਐਕਟਰ ਆ, ਉਹਦੇ ਅੰਦਰ ਵੀ ਉਹ ਫਿਲਮਾਂ ਚੱਲ ਰਹੀਆਂ ਤੇ ਬਾਹਰੋਂ ਵੀ ਉਹ ਕਹਿੰਦਾ ਕਿ ਮੈਂ ਤਾਂ ਭਾਈ ਐਕਟਰ ਹਾਂ। ਜੇ ਕੋਈ ਵੇਸ਼ਵਾ ਨਾ, ਜੇ ਉਹ ਵੇਸ਼ਵਾ ਵਾਲੇ ਕੰਮ ਕਰ ਰਹੀ ਹੈ ਤੇ ਉਹਨੇ ਬਾਹਰ ਬੋਰਡ ਵੀ ਵੇਸ਼ਵਾ ਦਾ ਹੀ ਲਾਇਆ ਹੋਇਆ। ਤੇ ਜਿਹੜੇ ਇਹ ਧਾਰਮਿਕ ਕੈਟਾਗਰੀ ਵਾਲੇ ਆ ਨਾ ਸਾਡੇ ਵਾਲੇ ਲੋਕ, ਪਰ ਮਹਾਰਾਜ ਸਾਹਿਬ ਜੀ ਕਹਿੰਦੇ ਬਹੁਤ ਜ਼ਿਆਦਾ ਖਤਰਨਾਕ ਹੁੰਦੇ ਆ। ਇਹਨਾਂ ਦੇ ਬਾਹਰ ਤਾਂ ਬੋਰਡ ਤਾਂ ਲੱਗਾ ਹੁੰਦਾ ਧਾਰਮਿਕ ਵਾਲਾ, ਪਰ ਅੰਦਰੋਂ ਇਹਨਾਂ ਦੀ ਹਾਲਤ ਉਸ ਐਕਟਰ ਜਾਂ ਵੇਸ਼ਵਾ ਨਾਲੋਂ ਵੀ ਭੈੜੀ ਹੁੰਦੀ ਹੈ। ਜਿਵੇਂ ਕੌਡਾ ਰਾਖਸ਼ ਸੀ, ਹੁਣ ਉਹ ਰਾਖਸ਼ ਸੀ ਤੇ ਰਾਖਸ਼ਾਂ ਵਾਲੇ ਕੰਮ ਵੀ ਉਹ ਕਰ ਰਿਹਾ ਸੀ, ਜਿਹੋ ਜਿਹਾ ਅੰਦਰੋਂ ਸੀ ਤੇ ਬਾਹਰੋਂ ਵੀ ਉਹੋ ਜਿਹਾ ਲੋਕਾਂ ਨੂੰ ਦਿਸਦਾ ਪਿਆ ਸੀ। ਜੇ ਭੂਮੀਆਂ ਚੋਰ ਸੀ ਤੇ ਚੋਰੀਆਂ ਵਾਲੇ ਕੰਮ ਕਰਦਾ ਸੀ, ਮਸ਼ਹੂਰੀ ਵੀ ਚੋਰੀਆਂ ਕਰਕੇ ਉਹਦੀ ਹੋਈ ਸੀ। ਤੇ ਸਭ ਤੋਂ ਖਤਰਨਾਕ ਬੰਦਾ ਕਿਹੜਾ ਸੀ? ਸੱਜਣ। ਨਾਮ ਰੱਖਿਆ ਸੱਜਣ, ਠੱਗੀਆਂ ਮਾਰਦਾ ਹੈ, ਬਾਹਰੋਂ ਬਣ ਕੇ ਵਿਖਾਉਂਦਾ ਹੈ ਕਿ ਮੈਂ ਬੜਾ ਧਾਰਮਿਕ ਹਾਂ, ਪਰ ਲੋਕਾਂ ਨੂੰ ਮਾਰਦਾ ਹੈ ਬਹੁਤ ਬੁਰੀ ਤਰ੍ਹਾਂ ਕਰਕੇ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਾਹਿਬ ਜੀ ਨੇ ਉਸ ਦਾ ਵੀ ਉਧਾਰ ਕੀਤਾ। ਜਿਹੜੇ ਐਸੇ ਲੋਕ ਨੇ ਨਾ ਧਾਰਮਿਕ, ਸਤਿਗੁਰੂ ਸਾਹਿਬ ਜੀ ਕਹਿੰਦੇ ਬਾਹਰੋਂ ਬਹੁਤੇ ਵੱਡੇ ਧਾਰਮਿਕ ਬਣ ਕੇ ਖਵਾਉਣ ਤੇ ਅੰਦਰੋਂ ਉਹਨਾਂ ਦੇ ਉਹ ਧਰਮ ਵਾਲੀ ਗੱਲ ਹੀ ਕੋਈ ਨਾ ਹੋਵੇ, ਉਹ ਬਹੁਤ ਜ਼ਿਆਦਾ ਦੁਨੀਆ ਲਈ ਖਤਰਨਾਕ ਹੁੰਦੇ ਨੇ। ਹੋਰ ਭਾਵੇਂ ਕੰਮ ਤਾਂ ਵੇਸ਼ਵਾ ਦਾ ਜਾਂ ਐਕਟਰਾਂ ਦਾ ਇਹਨਾਂ ਦਾ ਮਾੜਾ ਆ, ਚੰਗਾ ਨਹੀਂ, ਪਰ ਓਨਾ ਖਤਰਨਾਕ ਨਹੀਂ ਹੈ ਜਿੰਨਾ ਧਾਰਮਿਕ ਬੰਦੇ ਦਾ ਖਤਰਨਾਕ ਆ, ਬਈ ਬਾਹਰੋਂ ਕੁਝ ਹੋਰ ਤੇ ਅੰਦਰੋਂ ਕੁਝ ਹੋਰ। ਐਸੇ ਲੋਕ ਬਹੁਤਿਆਂ ਨੂੰ ਲੈ ਕੇ ਡੁੱਬਦੇ ਹਨ, ਬਹੁਤੀ ਦੁਨੀਆ ਦਾ ਘਾਣ ਕਰਕੇ ਜਾਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰੂ ਅਮਰਦਾਸ ਸਾਹਿਬ ਜੀ ਨੇ ਉਹਨਾਂ ਦਾ ਜ਼ਿਕਰ ਕੀਤਾ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆ, ਜੀਅਹੁ ਤਾਂ ਮੈਲੇ ਬਾਹਰਹੁ ਨਿਰਮਲ, ਬਾਹਰਹੁ ਨਿਰਮਲ ਜੀਅਹੁ ਤਾਂ ਮੈਲੇ, ਤਿਨੀ ਜਨਮ ਜੂਐ ਹਾਰਿਆ। ਉਹਨਾਂ ਨੇ ਤਾਂ ਜਨਮ ਇਸ ਜੂਏ ਦੀ ਬਾਜੀ ਵਿੱਚ ਹਾਰ ਹੀ ਦਿੱਤਾ ਨਾ, ਜਿਹੜੇ ਬਾਹਰੋਂ ਤਾਂ ਨਿਰਮਲ ਨੇ ਤੇ ਅੰਦਰੋਂ ਉਹਨਾਂ ਦੇ ਮੈਲ ਹੀ ਮੈਲ ਹੈ। ਤੇ ਅੱਗੇ ਵੀ ਜ਼ਿਕਰ ਕੀਤਾ ਸਤਿਗੁਰੂ ਸਾਹਿਬ ਜੀ ਕਹਿੰਦੇ, ਜੀਅਹੁ ਨਿਰਮਲ ਬਾਹਰਹੁ ਨਿਰਮਲ, ਬਾਹਰਹੁ ਤਾਂ ਨਿਰਮਲ ਜੀਅਹੁ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਏ ਪਹੁੰਚੈ ਨਾਹੀ ਮਨਸਾ ਸੱਚ ਸਮਾਣੀ। ਸਤਿਗੁਰੂ ਸਾਹਿਬ ਜੀ ਕਹਿੰਦੇ ਕੂੜ ਦੀ ਉਹਨਾਂ ਦੇ ਅੰਦਰ ਸੋਏ ਖਬਰ ਤੱਕ ਵੀ ਨਹੀਂ ਜਾਂਦੀ ਹੈ, ਝੂਠ ਉਹਨਾਂ ਦੇ ਅੰਦਰੋਂ ਬਿਲਕੁਲ ਹੀ ਨਿਕਲ ਜਾਂਦਾ ਹੈ। ਜਿਵੇਂ ਆਪਾਂ ਆਮ ਹੀ ਸ਼ਬਦ ਵਰਤਦੇ ਆ ਨਾ ਜੀ, ਮਨ ਸਾਫ਼ ਹੋਣਾ ਚਾਹੀਦਾ ਹੈ, ਬਾਹਰੀ ਇਹ ਕਕਾਰ ਪਾਉਣ ਦਾ ਕੀ ਫਾਇਦਾ, ਇਹ ਵਿਖਾਵਾ ਕਰਨ ਦਾ ਕੀ ਫਾਇਦਾ, ਅੰਮ੍ਰਿਤ ਛਕਣ ਦਾ ਕੀ ਫਾਇਦਾ, ਮਨ ਸਾਫ਼ ਜੋ ਹੋਣਾ ਚਾਹੀਦਾ। ਪਰ ਇੱਦਾਂ ਤਾਂ ਮਨ ਨਹੀਂ ਸਾਫ਼ ਹੋ ਸਕਦਾ। ਆਪਾਂ ਗੁਰੂ ਸਾਹਿਬ ਜੀ ਨੂੰ ਪੁੱਛਦੇ ਹਾਂ ਤੇ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਮਨ ਵਸ ਆਵੀ ਨਾਨਕਾ ਜੇ ਪੂਰਨ ਕਿਰਪਾ ਹੋਏ। ਮਨ ਤਾਂ ਵਸ ਵਿੱਚ ਤਾਂ ਆਉਂਦਾ ਜੇ ਗੁਰੂ ਦੀ ਪੂਰਨ ਕਿਰਪਾ ਹੋਵੇ। ਪੂਰਨ ਕਿਰਪਾ ਕਿੰਨਾ ਤੇ ਹੋਵੇਗੀ? ਜੋ ਗੁਰੂ ਦਾ ਬਚਨ ਮੰਨਦੇ ਨੇ, ਜੋ ਗੁਰੂ ਦੇ ਉਪਦੇਸ਼ ਨੂੰ ਕਮਾਉਂਦੇ ਹਨ। ਗੁਰੂ ਅਮਰਦਾਸ ਸਾਹਿਬ ਜੀ ਨੇ ਇਹੀ ਕਿਹਾ ਨਾ, ਜੀਅਹੁ ਨਿਰਮਲ। ਜੀਅਹੁ ਦਾ ਭਾਵ ਅੰਦਰੋਂ ਨਿਰਮਲ, ਮਨ ਕਰਕੇ ਕੌਣ ਨਿਰਮਲ ਹਨ? ਸਤਿਗੁਰ ਤੇ ਕਰਨੀ ਕਮਾਣੀ। ਜਿਨ੍ਹਾਂ ਨੇ ਸਤਿਗੁਰੂ ਦੇ ਕਹੇ ਹੋਏ ਉਪਦੇਸ਼ ਦੁਆਰਾ ਕਮਾਈ ਕੀਤੀ ਹੈ, ਉਹ ਅੰਦਰੋਂ ਵੀ ਨਿਰਮਲ ਹੋ ਜਾਂਦੇ ਨੇ, ਬਾਹਰੋਂ ਵੀ ਨਿਰਮਲ ਨੇ ਤੇ ਅੰਦਰੋਂ ਵੀ ਨਿਰਮਲ ਨੇ, ਪਵਿੱਤਰ ਨੇ। ਉਹਨਾਂ ਦਾ ਮਨ ਸਾਫ਼ ਹੈ। ਕਹਿਣ ਮਾਤਰ ਨਹੀਂ, ਕਹਿਣ ਨੂੰ ਤਾਂ ਕੋਈ ਵੀ ਕਹਿ ਸਕਦਾ ਜੀ ਮੇਰਾ ਮਨ ਸਾਫ਼ ਹੈ। ਇਹ ਕਿਹੜਾ ਕੋਈ ਅੱਜ ਥਰਮਾਮੀਟਰ ਬਣਿਆ ਹੋਇਆ ਵੀ ਕਿਸੇ ਨੂੰ ਲਾ ਕੇ ਚੈੱਕ ਕਰ ਲਈਏ ਕਿ ਤੇਰਾ ਮਨ ਕਿੰਨਾ ਕੁ ਸਾਫ਼ ਆ। ਬੁਖਾਰ ਤਾਂ ਚੈੱਕ ਹੋ ਸਕਦਾ ਹੈ ਥਰਮਾਮੀਟਰ ਨਾਲ, ਪਰ ਕਿਸੇ ਦਾ ਮਨ ਥੋੜ੍ਹੋ ਪਰਖਿਆ ਜਾ ਸਕਦਾ ਕਿੰਨਾ ਕੁ ਮੈਲਾ ਹੈ, ਕਿੰਨਾ ਕੁ ਚੰਗਾ ਹੈ। ਇਹ ਤਾਂ ਸ਼ਬਦ ਦੀ ਕਸਵੱਟੀ ਤੇ ਗੁਰਬਾਣੀ ਪੜ੍ਹ ਕੇ ਪਤਾ ਲੱਗਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ। ਹੁਣ ਜਿਵੇਂ ਕਹਿਣ ਨੂੰ ਤਾਂ ਹਰ ਕੋਈ ਇੱਥੇ ਵੇਖੋ ਸੰਤ ਕਿੰਨੇ ਨੇ, ਪੰਜਾਬ ਦੀ ਇਕੱਲੇ ਦੀ ਗੱਲ ਕਰ ਲਈਏ ਨਾ, ਬਾਹਰਲੀਆਂ ਸਟੇਟਾਂ ਦੇ ਛੱਡ ਕੇ, ਪੰਜਾਬ ਦੇ ਵਿੱਚ 12,800 ਤੇ ਕੁਝ ਕੁ ਪਿੰਡ ਹਨ ਤੇ ਇੰਨੀ ਗਿਣਤੀ ਹੈ 12,000 12,500 ਦੇ ਕਰੀਬ। ਤੇ ਅੱਜ ਦੇ ਸਮੇਂ 'ਚ 50,000 ਸੰਤ ਇਕੱਲੇ ਪੰਜਾਬ ਦੇ ਵਿੱਚ ਹੈ। ਓਨੇ ਪਿੰਡ ਨਹੀਂ ਜਿੰਨੇ ਸੰਤ ਬੈਠੇ ਹਨ ਉੱਥੇ, ਬਾਬੇ ਬੈਠੇ ਹਨ। ਤੇ ਗੁਰਬਾਣੀ ਪੜ੍ਹੀਏ ਮਹਾਰਾਜ ਸਾਹਿਬ ਜੀ ਸੰਤ ਕਿੰਨੇ ਕੁ ਹੁੰਦੇ ਦੁਨੀਆਂ ਤੇ? ਸਤਿਗੁਰੂ ਜੀ ਕਹਿੰਦੇ ਨਾਨਕ ਕੋਟਨ ਮੈਂ ਕੋਊ ਨਾਰਾਇਣ ਜਿਹ ਚੀਤ, ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ, ਜਗ ਮਹਿ ਉਤਮ ਕਾਢੀਐ ਹੈ ਵਿਰਲੇ ਕੇਈ ਕੇ। ਪਰ ਉੱਥੇ ਤਾਂ ਇੰਨੇ ਜਾਣੇ ਬੈਠੇ ਨੇ। ਹੁਣ ਨਾਮ ਰੱਖਣ ਨਾਲ ਤਾਂ ਕੁਝ ਨਹੀਂ ਨਾ ਹੋ ਸਕਦਾ, ਸੰਤ ਕੋਈ ਵੀ ਆਪਣੇ ਆਪ ਨੂੰ ਕਹਾ ਸਕਦਾ ਹੈ। ਪਰ ਗੁਰਬਾਣੀ ਪੜ੍ਹੀਏ ਮਹਾਰਾਜ ਸਾਹਿਬ ਜੀ ਸੰਤ ਕੌਣ ਹੁੰਦਾ? ਸਤਿਗੁਰੂ ਜੀ ਕਹਿੰਦੇ ਜਿੰਨਾ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਪੂਰਨ ਸੰਤ ਹਨ ਜੋ ਸਾਸ ਗਰਾਸ ਸਿਮਰਨੀ ਭਜਨੀ ਕਰਦੇ ਰਹਿੰਦੇ ਹਨ। ਹੋਰ ਵੀ ਬੜੀਆਂ ਪਰਿਭਾਸ਼ਾ ਸੰਤ ਦੇ ਬਾਰੇ ਗੁਰਬਾਣੀ ਅੰਦਰ ਆਈਆਂ ਹਨ। ਜੋ ਇਸ ਪਰਿਭਾਸ਼ਾ ਦੇ ਅਨੁਕੂਲ ਹਨ ਉਹ ਹਨ ਅਸਲੀ ਸੰਤ। ਦੂਸਰੇ ਤਾਂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਬਾਨਾਰਸ ਕੇ ਠੱਗ ਹਨ, ਜਿਨ੍ਹਾਂ ਨੇ ਬਾਹਰੀ ਪਹਿਰਾਵਾ ਤਾਂ ਪਾਇਆ ਹੋਇਆ ਧਾਰਮਿਕ ਵਾਲਾ, ਪਰ ਅੰਦਰੋਂ ਚੋਰ ਤੇ ਸ਼ੈਤਾਨ ਹਨ। ਉਹ ਬਹੁਤ ਜ਼ਿਆਦਾ ਖਤਰਨਾਕ ਹੁੰਦੇ ਨੇ।
ਬਾਹਰੋਂ ਨਿਰਮਲ ਹਨ, ਸਤਿਗੁਰੂ ਸਾਹਿਬ ਜੀ ਕਹਿੰਦੇ ਬਾਹਰ ਭੇਖ ਅੰਤਰ ਮਲ ਮਾਇਆ, ਅੰਦਰ ਮਾਇਆ ਦੀ ਮੈਲ ਲੱਗੀ ਹੋਈ ਹੈ ਵਿਕਾਰਾਂ ਦੀ।
ਛਪਸ ਨਾਹੇ ਕਛ ਕਰੇ ਛਪਾਇਆ।
ਇਹ ਜਿਹੜੇ ਵਿਕਾਰ ਨੇ ਜਿੰਨਾ ਮਰਜ਼ੀ ਕੋਈ ਛੁਪਾਉਣਾ ਚਾਹੇ ਛਾਪ ਨਹੀਂ ਸਕਦੇ ਹਨ, ਛੁਪਾਏ ਨਹੀਂ ਜਾ ਸਕਦੇ, ਇੱਕ ਨਾ ਇੱਕ ਦਿਨ ਪ੍ਰਗਟ ਹੋ ਹੀ ਜਾਂਦੇ ਹੈ। ਜਿਵੇਂ ਸੇਬ ਬਾਹਰੋਂ ਤਾਂ ਵੇਖਣ ਨੂੰ ਬੜਾ ਵਧੀਆ ਲੱਗਦਾ, ਕਈ ਵਾਰੀ ਵਿੱਚੋਂ ਕਾਣਾ ਨਿਕਲ ਆਉਂਦਾ, ਪਰ ਜਦੋਂ ਚੀਰ ਕੇ ਵੇਖੀਦਾ ਤੇ ਵਿੱਚੋਂ ਗਲਿਆ ਹੋਵੇ, ਫਿਰ ਉਸ ਸੇਬ ਨੂੰ ਡਾਈਨਿੰਗ ਟੇਬਲ 'ਤੇ ਥਾਂ ਨਹੀਂ ਮਿਲਦੀ, ਡਸਟਬਿਨ 'ਚ ਹੀ ਜਾਂਦਾ ਸਿੱਧਾ। ਜਿੱਦਣ ਪ੍ਰਗਟ ਹੋ ਜਾਏ। ਵੇਖਣ ਨੂੰ ਸੇਬ ਭਾਵੇਂ ਬਾਹਰੋਂ ਚੰਗਾ ਪ੍ਰਤੀਤ ਹੁੰਦਾ ਹੈ, ਪਰ ਜਦੋਂ ਅੰਦਰੋਂ ਪਤਾ ਲੱਗ ਜਾਏ ਨਾ ਗਲਿਆ ਹੈ, ਉਦੋਂ ਹੀ ਚੱਕ ਕੇ ਮਾਰੀਦਾ ਡਸਟਬਿਨ 'ਚ, ਤੇਰੀ ਇੱਥੇ ਕੋਈ ਥਾਂ ਨਹੀਂ ਹੈ। ਇਸੇ ਤਰ੍ਹਾਂ ਸਤਿਗੁਰੂ ਸਾਹਿਬ ਜੀ ਕਹਿੰਦੇ ਜਿੰਨਾ ਮਰਜ਼ੀ ਕੋਈ ਛੁਪ ਛੁਪ ਕੇ ਕੰਮ ਕਰਨਾ ਕਰੇ, ਜਿਸ ਦਿਨ ਉਹ ਪ੍ਰਗਟ ਹੋ ਜਾਂਦੇ ਨੇ, ਪਹਿਲੀ ਗੱਲ ਪਰਮਾਤਮਾ ਤੋਂ ਤਾਂ ਕੁਝ ਵੀ ਲੁਕਾਇਆ ਹੀ ਨਹੀਂ ਜਾ ਸਕਦਾ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਹਰੇਕ ਜੀਵ ਦੇ ਅੰਦਰ ਦੀ ਉਹ ਜਾਣਨ ਵਾਲਾ ਹੈ। ਦੁਨੀਆ ਦੇ ਕੋਲੋਂ ਵੀ ਕੋਈ ਛੁਪਾ ਕੇ ਗਲਤ ਕੰਮ ਕਰਨਾ ਚਾਹੇ ਕਰੀ ਜਾਏ, ਪਰ ਇੱਕ ਨਾ ਇੱਕ ਦਿਨ ਉਹ ਪ੍ਰਗਟ ਹੋ ਹੀ ਜਾਣਗੇ ਨਾ। ਤੇ ਫਿਰ ਮਹਾਰਾਜ ਸਾਹਿਬ ਜੀ ਕਹਿੰਦੇ ਉਹ ਪਰਮੇਸ਼ਰ ਦੇ ਦਰ 'ਤੇ ਕਬੂਲ ਨਹੀਂ ਪੈਂਦੇ ਹਨ, ਉਹ ਨਰਕਾਂ ਦੇ ਵਿੱਚ ਹੀ ਜਾਂਦੇ ਹਨ। ਐਸੀ ਉਹਨਾਂ ਦੀ ਹਾਲਤ ਹੁੰਦੀ ਹੈ।
ਬਾਹਰ ਗਿਆਨ ਧਿਆਨ ਇਸਨਾਨ।
ਵੇਖੋ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕਹਿ ਲਈਏ ਵੀ ਫੋਕਸ ਧਾਰਮਿਕ ਲੋਕਾਂ 'ਤੇ ਜ਼ਿਆਦਾ ਰੱਖਿਆ, ਇੱਥੇ ਦੁਨਿਆਵੀ ਲੋਕਾਂ ਦੀ ਗੱਲ ਘੱਟ ਕੀਤੀ ਹੈ, ਬਈ ਅੰਦਰੋਂ ਹੋਰ ਤੇ ਬਾਹਰੋਂ ਕੁਝ ਹੋਰ। ਇਹ ਸਾਰੇ ਜਿੰਨੇ ਵੀ ਚਿੰਨ੍ਹ ਨੇ, ਜਿੰਨੀਆਂ ਨਿਸ਼ਾਨੀਆਂ ਗੁਰੂ ਸਾਹਿਬ ਜੀ ਦੱਸ ਰਹੇ ਨੇ, ਇਹ ਧਾਰਮਿਕ ਲੋਕਾਂ ਦੀਆਂ ਹਨ। ਬਾਹਰ ਗਿਆਨ ਧਿਆਨ ਇਸ਼ਨਾਨ, ਬਾਹਰੋਂ ਗਿਆਨ ਦੀਆਂ ਗੱਲਾਂ ਕਰਨੀਆਂ, ਧਿਆਨ ਦੀਆਂ ਗੱਲਾਂ ਕਰਨੀਆਂ, ਤੀਰਥਾਂ ਦੇ ਇਸ਼ਨਾਨ ਕਰਨੇ, ਕਹਿਣਾ ਕਿ ਮੈਂ ਬੜੇ ਤੀਰਥਾਂ ਦਾ ਰਟਨ ਕੀਤਾ ਹੈ, ਮੇਰੇ ਕੋਲ ਬੜਾ ਗਿਆਨ ਹੈ, ਮੈਂ ਧਿਆਨ ਬਹੁਤ ਕੇਂਦਰਿਤ ਕਰ ਲੈਂਦਾ ਹਾਂ, ਇਸ ਤਰ੍ਹਾਂ ਦੀਆਂ ਗੱਲਾਂ ਕਰਨ ਵਾਲੇ ਵੀ ਮਹਾਰਾਜ ਸਾਹਿਬ ਜੀ ਕਹਿੰਦੇ ਬਹੁਤ ਹਨ।
ਅੰਤਰ ਵਿਆਪੇ ਲੋਭ ਸੁਆਨ।
ਤੇ ਅੰਦਰ ਉਹਨਾਂ ਦੇ ਲੋਭ ਰੂਪੀ ਕੁੱਤਾ ਬੈਠਾ ਹੋਇਆ ਹੈ, ਲੋਭ ਰੂਪੀ ਕੁੱਤਾ ਚੰਬੜਿਆ ਹੋਇਆ, ਸਵਾਨ ਕਹਿੰਦੇ ਨੇ ਕੁੱਤਾ। ਮਹਾਰਾਜ ਜੀ ਕਹਿੰਦੇ ਬਾਹਰੋਂ ਗਿਆਨ ਧਿਆਨ ਦੀਆਂ, ਤੀਰਥਾਂ ਦੀਆਂ ਤੇ ਧਾਰਮਿਕ ਗੱਲਾਂ ਕਰਦਾ ਹੈ ਤੇ ਅੰਦਰ ਲੋਭ ਰੂਪੀ ਕੁੱਤਾ ਬੈਠਾ ਹੋਇਆ ਹੈ, ਕੁੱਤਾ ਚੰਬੜਿਆ ਹੋਇਆ ਹੈ, ਐਸੀ ਉਸ ਦੀ ਹਾਲਤ ਹੈ, ਉਹਦੀ ਕਿਵੇਂ ਕਲਿਆਣ ਹੋ ਸਕੇਗੀ? ਇਹ ਗਿਆਨ ਦੀਆਂ ਗੱਲਾਂ ਕਰਨੀਆਂ, ਧਿਆਨ ਦੀਆਂ ਗੱਲਾਂ ਕਰਨੀਆਂ, ਤੀਰਥਾਂ 'ਤੇ ਜਾਣਾ ਕੋਈ ਮਾੜੀ ਗੱਲ ਨਹੀਂ ਹੈ। ਪਰ ਮਹਾਰਾਜ ਸਾਹਿਬ ਜੀ ਕਹਿੰਦੇ ਜਿਹੜੀ ਭਾਵਨਾ ਦੇ ਨਾਲ ਬਾਹਰੋਂ ਗਏ ਆ ਨਾ, ਉਹੀ ਭਾਵਨਾ ਅੰਦਰ ਹੋਣੀ ਚਾਹੀਦੀ ਹੈ, ਇੱਕੋ ਜਿਹੀ ਹੋਵੇ। ਜੇਕਰ ਤੀਰਥਾਂ ਤੇ ਗਏ ਆ, ਸਰੀਰ ਕਰਕੇ ਅੰਦਰਲੀ ਭਾਵਨਾ ਚੋਰੀ ਵਾਲੀ ਹੈ ਵੀ ਤੀਰਥ ਸਥਾਨ ਤੇ ਜਾਵਾਂਗੇ, ਉੱਥੇ ਲੋਕਾਂ ਨੇ ਵਧੀਆ ਵਧੀਆ ਜੋੜੇ ਲਾਏ ਹੋਣਗੇ, ਉੱਥੋਂ ਚੰਗੀ ਜਿਹੀ ਜੁੱਤੀ ਚੋਰੀ ਕਰ ਲਿਆਵਾਂਗੇ। ਬਹੁਤੇ ਤਾਂ ਜੋੜੇ ਹੀ ਚੋਰੀ ਕਰ ਲਿਆਉਂਦੇ ਨੇ ਉੱਥੋਂ। ਕਈ ਕਹਿੰਦੇ ਨੇ ਚਲੋ ਵੀ ਉੱਥੇ ਇਕੱਠ ਹੋਵੇਗਾ ਵਧੀਆ, ਕੋਈ ਕਿਸੇ ਦਾ ਮੋਬਾਇਲ ਫੋਨ ਹੀ ਚੋਰੀ ਕਰ ਲਿਆਵਾਂਗੇ। ਬੜੀਆਂ ਚੋਰੀਆਂ ਹੁੰਦੀਆਂ ਇੱਦਾਂ ਦੀਆਂ, ਕੋਈ ਪਰਸ ਚੁਰਾ ਲੈਂਦਾ ਹੈ ਕਿਸੇ ਦਾ, ਕੋਈ ਪੈਸੇ ਚੋਰੀ ਕਰ ਲੈਂਦਾ ਹੈ, ਕੋਈ ਕਿਸੇ ਚੀਜ਼ ਦੀ ਚੋਰੀ ਕਰਦਾ। ਐਸੇ ਲੋਕ ਮਹਾਰਾਜ ਸਾਹਿਬ ਜੀ ਕਹਿੰਦੇ ਤੀਰਥ ਤੇ ਜਾਂਦੇ ਹਨ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੀ ਨਾਤਿਆਂ ਦੋਏ ਭਾ ਚੜੀਅਸ ਹੋਰ, ਬਾਹਰ ਧੋਤੀ ਤੂਮੜੀ ਅੰਦਰ ਵਿਸ ਨਿਕੋਰ। ਬਾਹਰੋਂ ਤਾਂ ਮਹਾਰਾਜ ਜੀ ਕਹਿੰਦੇ ਤੂਮੜੀ ਧੋ ਲਈ ਹੈ ਤੇ ਅੰਦਰ ਤਾਂ ਉਹੀ ਜ਼ਹਿਰ ਲੱਗੀ ਹੋਈ ਹੈ। ਕਬੀਰ ਸਾਹਿਬ ਜੀ ਨੂੰ ਇੱਕ ਵਾਰੀ ਕੁਝ ਲੋਕ ਕਹਿਣ ਲੱਗੇ ਜੀ ਸਾਡੇ ਨਾਲ ਤੀਰਥਾਂ ਤੇ ਇਸ਼ਨਾਨ ਕਰਨ ਚੱਲੋ। ਕਬੀਰ ਜੀ ਕਹਿੰਦੇ ਤੀਰਥਾਂ ਤੇ ਇਸ਼ਨਾਨ ਕਰਨ ਨਾਲ ਕੀ ਹੋ ਜਾਏਗਾ? ਕਹਿੰਦੇ ਜੀ ਪਵਿੱਤਰ ਹੋ ਜਾਂਦਾ ਬੰਦਾ, ਪਾਪਾਂ ਦੀ ਮੈਲ ਲਹਿ ਜਾਂਦੀ ਹੈ, ਅੰਦਰੋਂ ਵਿਸ਼ਿਆਂ ਵਿਕਾਰਾਂ ਦੀ ਜ਼ਹਿਰ ਉਤਰ ਜਾਂਦੀ ਹੈ, ਬੰਦਾ ਪਵਿੱਤਰ ਹੋ ਜਾਂਦਾ ਹੈ। ਕਬੀਰ ਸਾਹਿਬ ਜੀ ਕਹਿੰਦੇ ਇੱਦਾਂ ਕਰੋ ਵੀ ਮੇਰੇ ਕੋਲੇ ਤਾਂ ਸਮਾਂ ਨਹੀਂ ਤੇ ਆ ਮੇਰੇ ਕੋਲੋਂ ਲੌਕੀ ਲੈ ਜਾਓ। ਲੌਕੀ ਸਾਧ ਸੰਗਤ ਜੀ ਬਹੁਤ ਕੌੜੀ ਹੁੰਦੀ ਹੈ ਖਾਈਏ ਤਾਂ। ਉਹ ਕਬੀਰ ਜੀ ਨੇ ਦੇ ਦਿੱਤੀ ਵੀ ਇਹਨੂੰ ਨਾ ਤੁਸੀਂ ਤੀਰਥਾਂ 'ਤੇ ਇਸ਼ਨਾਨ ਕਰਾ ਲਿਆਓ, ਜਿੱਥੇ ਜਿੱਥੇ ਜਾਓਗੇ ਇਹਨੂੰ ਵੀ ਇਸ਼ਨਾਨ ਕਰਾ ਲਿਆਉਣਾ। ਉਹ ਲੈ ਗਏ, ਸਾਰੇ ਤੀਰਥਾਂ 'ਤੇ ਇਸ਼ਨਾਨ ਕਰਾਇਆ। ਜਦੋਂ ਵਾਪਸ ਆਏ, ਲਓ ਕਬੀਰ ਜੀ ਤੁਹਾਡੀ ਲੌਕੀ। ਕਹਿੰਦੇ ਵੀ ਇਹਨੂੰ ਇਸ਼ਨਾਨ ਕਰਾਇਆ ਸੀ? ਹਾਂਜੀ, ਸਾਰੇ ਤੀਰਥਾਂ 'ਤੇ ਇਸ਼ਨਾਨ ਕਰਵਾਇਆ ਹੈ। ਕਬੀਰ ਜੀ ਕਹਿੰਦੇ ਲਿਆਓ ਫਿਰ ਦੇਖੀਏ ਕਿ ਇਹਦੇ ਵਿੱਚ ਕੋਈ ਬਦਲਾਵ ਆਇਆ ਕਿ ਨਹੀਂ। ਤੇ ਉਸ ਵਕਤ ਉਸ ਲੌਕੀ ਨੂੰ ਕੱਟਿਆ ਤੇ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਦੇ ਦਿੱਤੀ ਵੀ ਛਕੋ। ਜਦੋਂ ਉਹਨਾਂ ਨੇ ਉਹਦੇ ਉੱਪਰ ਚੱਕ ਵੱਢਿਆ ਤੇ ਬੜੀ ਜ਼ਹਿਰ ਵਰਗੀ ਕੌੜੀ, ਉਹਨਾਂ ਨੇ ਪਾਸੇ ਸੁੱਟ ਦਿੱਤੀ। ਕਹਿੰਦੇ ਜੀ ਇਹ ਤਾਂ ਕੌੜੀ ਬਹੁਤ ਹੈ। ਕਬੀਰ ਸਾਹਿਬ ਜੀ ਕਹਿੰਦੇ ਜੇ ਤੀਰਥਾਂ 'ਤੇ ਇਸ਼ਨਾਨ ਕਰਕੇ ਲੌਕੀ ਮਿੱਠੀ ਨਹੀਂ ਹੋ ਸਕੀ ਤੇ ਤੁਸੀਂ ਪਵਿੱਤਰ ਕਿਵੇਂ ਹੋ ਗਏ? ਗੁਰਬਾਣੀ 'ਚ ਬਚਨ ਆਉਂਦਾ ਹੈ, ਲੌਕੀ 68 ਤੀਰਥ ਨਹਾਈ, ਕੌੜਾਪਨ ਤਊ ਨਾ ਜਾਈ। 68 ਤੀਰਥਾਂ 'ਤੇ ਇਸ਼ਨਾਨ ਕਰ ਆਈ ਲੌਕੀ ਤੇ ਕੌੜਾਪਣ ਉਹਦਾ ਫੇਰ ਵੀ ਨਹੀਂ ਗਿਆ। ਮਹਾਰਾਜ ਜੀ ਕਹਿੰਦੇ ਨੇ ਕਿ ਜੇ ਤੂੰ ਤੀਰਥਾਂ 'ਤੇ ਗਿਆ ਤੇ ਉੱਥੇ ਪਾਪਾਂ ਦੀ ਮੈਲ ਤੂੰ ਲਾਹ ਕੇ ਹੀ ਨਹੀਂ ਆਇਆ, ਕੋਈ ਉੱਥੋਂ ਬਦਲਾਵ ਹੀ ਨਹੀਂ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ, ਤੇ ਫਿਰ ਤੇਰਾ ਨਹਾਉਣ ਦਾ ਕੋਈ ਫਾਇਦਾ ਨਹੀਂ। ਜਿਵੇਂ ਲੌਕੀ ਜਿਵੇਂ ਦੀ ਸੀ ਉਵੇਂ ਦੀ ਵਾਪਸ ਆ ਗਈ ਹੈ ਤੇ ਤੇਰਾ ਵੀ ਕੋਈ ਲਾਭ ਨਹੀਂ ਹੋਇਆ ਤੀਰਥਾਂ 'ਤੇ ਇਸ਼ਨਾਨ ਕਰਨ ਦਾ। ਕਬੀਰ ਸਾਹਿਬ ਜੀ ਨੇ ਐਸੇ ਲੋਕਾਂ ਨੂੰ ਬਹੁਤ ਵਾਰੀ ਸਮਝਾਇਆ। ਬਨਾਰਸ ਕਾਂਚੀ ਦੇ ਵਿੱਚੋਂ ਜਦੋਂ ਅੰਤ ਸਮਾਂ ਆਉਣ ਲੱਗਾ, ਉੱਥੋਂ ਚਲੇ ਜਾਣ ਲੱਗੇ ਕਬੀਰ ਜੀ। ਤਿਆਰੀ ਕਰ ਲਈ ਕਿ ਹੁਣ ਅਸੀਂ ਕਾਂਚੀ ਨੂੰ ਛੱਡ ਜਾਣਾ। ਤੇ ਸਾਰੇ ਲੋਕ ਇਕੱਠੇ ਹੋਏ ਤਕਰੀਬਨ ਜਿੰਨੇ ਵੀ ਧਾਰਮਿਕ ਸੀ, ਕਬੀਰ ਜੀ ਤੁਸੀਂ ਕਾਂਚੀ ਨੂੰ ਨਾ ਛੱਡੋ, ਜਿਹੜਾ ਬੰਦਾ ਕਾਂਚੀ ਨੂੰ ਛੱਡ ਜਾਂਦਾ ਨਾ ਉਹ ਗਧੇ ਦੀ ਜੂਨ ਵਿੱਚ ਪੈਂਦਾ ਹੈ।
ਤੁਸੀਂ ਜਾਓਗੇ ਕਿੱਥੇ? ਕਹਿੰਦੇ ਜੀ ਅਸੀਂ ਹੜੰਬੇ ਦੀ ਧਰਤੀ 'ਤੇ ਜਾਣਾ। ਕਹਿੰਦੇ ਹੜੰਬੇ ਦੀ ਧਰਤੀ 'ਤੇ ਜਿਹੜਾ ਬੰਦਾ ਜਾ ਕੇ ਮਰ ਜਾਂਦਾ ਉਹ ਗਧੇ ਦੀ ਜੂਨ 'ਚ ਵੱਛ ਹੀ ਪੈਂਦਾ। ਕਬੀਰ ਜੀ ਕਹਿੰਦੇ ਆਪਾਂ ਜਾਣਾ ਹੀ ਹੜੰਬੇ ਦੀ ਧਰਤੀ 'ਤੇ, ਉੱਥੇ ਹੀ ਪ੍ਰਾਣ ਤਿਆਗਾਂਗੇ। ਤੇ ਕਬੀਰ ਜੀ ਨੇ ਜਾ ਕੇ ਉਸ ਹੜੰਬੇ ਦੀ ਧਰਤੀ 'ਤੇ ਜਾ ਕੇ ਪ੍ਰਾਣ ਤਿਆਗੇ ਸਨ। ਗੁਰਬਾਣੀ 'ਚ ਬਚਨ ਹੈ, ਕਹਿੰਦੇ ਮਨਹੁ ਕਠੋਰ ਮਰੈ ਬਨਾਰਸ ਨਰਕ ਨਾ ਬਾਂਚਿਆ ਜਾਈ, ਹਰ ਕਾ ਸੰਤ ਮਰੈ ਹੜੰਬੈ ਤਾਂ ਸਗਲੀ ਸੈਣ ਤਰਾਈ। ਲੋਕਾਂ ਦੇ ਵਿੱਚ ਗੱਲ ਪ੍ਰਚਲਿਤ ਸੀ ਵੀ ਹੜੰਬੇ ਦੀ ਧਰਤੀ ਤੇ ਮਰਨ ਵਾਲਾ ਭਾਵੇਂ ਬੰਦਾ ਧਾਰਮਿਕ ਹੋਵੇ ਉਹ ਨਰਕਾਂ ਨੂੰ ਜਾਂਦਾ ਹੈ, ਕਾਂਛੀ ਦੇ ਵਿੱਚ ਭਾਵੇਂ ਕੋਈ ਪਾਪੀ ਵੀ ਮਰ ਜਾਏ ਉਹ ਸਿੱਧਾ ਸਵਰਗਾਂ ਨੂੰ ਜਾਏਗਾ। ਪਰ ਕਬੀਰ ਸਾਹਿਬ ਜੀ ਨੇ ਕਿਹਾ, ਕਹਿੰਦੇ ਮਨੋਂ ਕਠੋਰ, ਮਨ ਦਾ ਕਠੋਰ ਬੰਦਾ ਭਾਵ ਪਾਪੀ ਬੰਦਾ ਭਾਵੇਂ ਕਾਂਛੀ ਦੇ ਵਿੱਚ ਮਰ ਜਾਵੇ ਨਰਕ ਨਾ ਬਾਂਚਿਆ ਜਾਈ, ਨਰਕਾਂ ਦੇ ਵਿੱਚ ਪੈਣ ਤੋਂ ਬਚ ਨਹੀਂ ਸਕਦਾ। ਇਸੇ ਤਰ੍ਹਾਂ ਕਹਿੰਦੇ ਹਰ ਕਾ ਸੰਤ ਮਰੈ ਹੜੰਬੈ, ਹਰੀ ਦਾ ਸੰਤ ਭਾਵੇਂ ਕਾਂਛੀ ਵਿੱਚ ਨਾ ਹੋਵੇ, ਹੜੰਬੇ ਦੀ ਧਰਤੀ ਤੇ ਜਾ ਕੇ ਮਰ ਜਾਏ, ਸਰੀਰ ਤਿਆਗ ਦੇਵੇ, ਕੱਲੇ ਦਾ ਉਧਾਰ ਤਾਂ ਹੋਣਾ ਹੀ ਹੋਣਾ, ਤਾਂ ਸਗਲੀ ਸੈਣ ਤਰਾਈ, ਨਾਲ ਦੀ ਸੰਗਤ ਦਾ ਵੀ ਪਾਰ ਉਤਾਰਾ ਹੋ ਜਾਂਦਾ ਹੈ, ਆਪਣੇ ਸੰਗੀਆਂ ਸਾਥੀਆਂ ਨੂੰ ਵੀ ਤਾਰ ਲੈਂਦਾ ਹੈ। ਐਸੀ ਸਾਧ ਸੰਗਤ ਜੀ ਨਾਮ ਜਪਣ ਦੀ ਮਹਾਨਤਾ ਹੈ ਗੁਰਬਾਣੀ ਅੰਦਰ ਦੱਸੀ ਹੋਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਹਨ, ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸੁਆਨ। ਅੰਦਰ ਲੋਭ ਰੂਪੀ ਜਿਹੜਾ ਕੁੱਤਾ ਬੈਠਾ ਹੋਇਆ ਹੈ, ਜਿਸ ਨੂੰ ਹਲਕ ਹੋਇਆ ਹੋਇਆ ਹੈ, ਐਸੀ ਤੇਰੀ ਬਿਰਤੀ ਹਲਕੇ ਕੁੱਤੇ ਵਾਲੀ ਹੋ ਰਹੀ ਹੈ। ਕੁੱਤੇ ਦੇ ਕੋਲੋਂ ਵੀ ਗਿਆਨ ਲਿਆ ਜਾ ਸਕਦਾ ਹੈ। ਕੁੱਤੇ ਦੇ ਜੀਵਨ ਤੋਂ ਤਾਂ ਬੜੀਆਂ ਸਿੱਖਿਆਵਾਂ ਗੁਰਬਾਣੀ ਅੰਦਰ ਮਹਾਰਾਜ ਸਾਹਿਬ ਜੀ ਨੇ ਦੱਸੀਆਂ ਹਨ। ਜਿਹੜੀ ਕੁੱਤੇ ਦੀ ਪੂਛ ਹੈ ਨਾ, ਇਹਦੇ ਵਿੱਚ ਵੀ ਬੜਾ ਗਿਆਨ ਛੁਪਿਆ ਹੋਇਆ, ਜੇ ਕੋਈ ਲੈਣਾ ਚਾਹੇ ਤਾਂ। ਕੁੱਤੇ ਦੇ ਪੂਛ ਦੇ ਤਿੰਨ ਸੰਕੇਤ ਮਿਲਦੇ ਨੇ। ਜੇ ਤਾਂ ਵੇਖੋ ਕੁੱਤੇ ਦੀ ਪੂਛ ਪਹਿਲੀ ਗੱਲ ਤਾਂ ਸਿੱਧੀ ਨਹੀਂ ਹੁੰਦੀ, 12 ਸਾਲ ਕਹਿੰਦੇ ਕਿਸੇ ਨੇ ਵੰਝਲੀ 'ਚ ਪਾ ਛੱਡੀ ਸੀ, ਸਿੱਧੀ ਨਹੀਂ ਸੀ ਹੋਈ। ਪਰ ਇਹ ਜਿਹੜੀ ਕੁੱਤੇ ਦੀ ਪੂਛ ਹੈ ਨਾ, ਉਹ ਸੰਕੇਤ ਦਿੰਦੀ ਹੈ ਵੀ ਕੁੱਤੇ ਦੀ ਬਿਰਤੀ ਕਿਹੋ ਜਿਹੀ ਹੈ। ਸਿਆਣੇ ਲੋਕ ਦੱਸਦੇ ਨੇ, ਕਹਿੰਦੇ ਜੇ ਤਾਂ ਕੁੱਤਾ ਆਪਣੀ ਪੂਛ ਨੂੰ ਵਟਾ ਜਿਹਾ ਦੇ ਕੇ ਆਪਣੇ ਉੱਪਰ ਰੱਖ ਲਵੇ ਨਾ, ਸਮਝ ਲਓ ਵੀ ਇਹ ਵੱਢੂਗਾ, ਉਹਦੇ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਤੇ ਜਿਹੜਾ ਕੁੱਤਾ ਆਪਣੀ ਪੂਛ ਹਿਲਾ ਰਿਹਾ ਹੈ ਤੇ ਸਮਝ ਲਓ ਸ਼ਰਨ ਵਿੱਚ ਆਉਣਾ ਚਾਹੁੰਦਾ ਹੈ, ਉਹ ਸਾਨੂੰ ਪਿਆਰ ਕਰ ਰਿਹਾ। ਜੇ ਕੁੱਤਾ ਪੂਛ ਹਿਲਾ ਕੇ ਕੋਲ ਆ ਰਿਹਾ ਨਾ, ਉਹ ਫਿਰ ਵੱਢੇਗਾ ਨਹੀਂ, ਉਹ ਸਾਨੂੰ ਪਿਆਰ ਕਰ ਰਿਹਾ ਹੈ। ਤੇ ਜਿਹੜਾ ਕੁੱਤਾ ਆਪਣੀ ਪੂਛ ਨੂੰ ਥੱਲੇ ਦੱਬ ਲੈਂਦਾ ਹੈ, ਸਮਝ ਲਓ ਡਰਿਆ ਹੋਇਆ, ਉਹ ਡਰ ਰਿਹਾ ਹੈ। ਇਹ ਸੰਕੇਤ ਕੁੱਤੇ ਤੋਂ ਮਿਲਦੇ ਨੇ।
ਤੇ ਮਹਾਰਾਜ ਸਾਹਿਬ ਜੀ ਨੇ ਸਾਰੀਆਂ ਜਿਹੜੀਆਂ ਸਿੱਖਿਆਵਾਂ ਗੁਰਬਾਣੀ ਦੇ ਵਿੱਚ ਇਹਨਾਂ ਹਾਲਤਾਂ ਦੀਆਂ ਦੱਸੀਆਂ ਹੋਈਆਂ, ਅਵਾਰਾ ਕੁੱਤਾ ਤੇ ਪਾਲਤੂ ਕੁੱਤਾ ਹੈ, ਇਹ ਮਹਾਰਾਜ ਸਾਹਿਬ ਜੀ ਕਹਿੰਦੇ ਬਿਰਤੀ ਮਨੁੱਖ ਦੇ ਅੰਦਰ ਵੀ ਹੈ। ਲੋਭ ਰੂਪੀ ਜਿਹੜਾ ਕੁੱਤਾ ਨਾ, ਇਹ ਹਲਕੇ ਕੁੱਤੇ ਦੀ ਨਿਆਈ ਹੈ। ਜਿੱਥੇ ਲੋਭੀ ਬੰਦਾ ਹੈ ਉਹ ਸਮਝ ਲਓ ਕਿ ਬੰਦਾ ਨਹੀਂ, ਉਹ ਹਲਕਿਆ ਕੁੱਤਾ ਹੀ ਸਮਝੋ। ਮਹਾਰਾਜ ਜੀ ਕਹਿੰਦੇ ਲੱਭ ਕੁੱਤਾ ਕੂੜ ਚੂਹੜਾ ਠੱਗ ਖਾਧਾ ਮੁਰਦਾਰ। ਐਸੀ ਮਹਾਰਾਜ ਸਾਹਿਬ ਜੀ ਨੇ ਹਾਲਤ ਗੁਰਬਾਣੀ ਅੰਦਰ ਦੱਸੀ ਹੈ। ਅੰਤਰ ਵਿਆਪੈ ਲੋਭ ਸੁਆਨ, ਅੰਦਰ ਮਹਾਰਾਜ ਜੀ ਕਹਿੰਦੇ ਲੋਭ ਰੂਪੀ ਕੁੱਤਾ ਬੈਠਾ ਹੈ ਚੰਬੜਿਆ ਹੋਇਆ।
ਅੰਤਰ ਗਿਆਨ ਬਾਹਰ ਤਨ ਸੁਆਹ।
ਅੰਤਰ ਅਗਨ ਬਾਹਰ ਤਨ ਸੁਆਹ, ਅੰਦਰ ਅੱਗ ਮੱਚ ਰਹੀ ਹੈ ਵਿਸ਼ਿਆਂ ਵਿਕਾਰਾਂ ਦੀ, ਬਾਹਰ ਸਵਾਹ ਮਲੀ ਹੋਈ ਹੈ। ਗੋਰਖਨਾਥ ਦੇ ਚੇਲੇ ਜੋਗੀ ਲੋਕ ਬਾਹਰ ਸਵਾਹ ਮਲ ਲੈਂਦੇ ਨੇ ਸਰੀਰ ਤੇ ਪਿੰਡੇ ਤੇ। ਉਹਨਾਂ ਨੂੰ ਪੁੱਛੀਏ ਵੀ ਸਵਾਹ ਕਿਉਂ ਮਲਦੇ ਹੋ? ਕਹਿੰਦੇ ਜੀ ਅਸੀਂ ਸੰਸਾਰ ਨੂੰ ਸਵਾਹ ਜਾਣ ਕੇ ਨਾ, ਤੁੱਛ ਜਾਣ ਕੇ ਤਿਆਗਿਆ ਹੋਇਆ, ਤਾਂ ਅਸੀਂ ਸਮਝਦੇ ਵੀ ਸੰਸਾਰ ਤਾਂ ਸਵਾਹ ਹੀ ਹੈ। ਮਹਾਰਾਜ ਜੀ ਕਹਿੰਦੇ ਫਿਰ ਅੰਦਰ ਅੱਗ ਮੱਚ ਰਹੀ ਹੈ, ਇਹਦੇ ਨਾਲ ਤਾਂ ਤੁਸੀਂ ਵੀ ਸਵਾਹ ਹੀ ਹੋ ਜਾਣਾ ਹੈ। ਅੰਤਰ ਅਗਨ ਬਾਹਰ ਤਨ ਸਵਾਹ। ਇਹ ਜੇਕਰ ਜਪਜੀ ਸਾਹਿਬ ਜੀ ਦੀ ਬਾਣੀ ਚ ਆਉਂਦਾ ਹੈ, ਮੁੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰਹਿ ਵਿਭੂਤ। ਵਿਭੂਤੀ ਸਵਾਹ ਨੂੰ ਕਹਿੰਦੇ ਨੇ। ਮਹਾਰਾਜ ਜੀ ਕਹਿੰਦੇ ਜੇ ਸਵਾਹ ਮਲਣੀ ਹੋਈ ਹੈ ਨਾ, ਤੇ ਧਿਆਨ ਰੂਪੀ ਸਵਾਹ ਭਾਈ ਤੂੰ ਮਲਣਾ ਕਰ ਆਪਣੇ ਸਰੀਰ ਦੇ ਉੱਪਰ, ਆਪਣੇ ਮਨ ਦੇ ਉੱਪਰ ਲਾਉਣਾ ਕਰ ਧਿਆਨ ਰੂਪੀ ਸਵਾਹ, ਜਿਹਦੇ ਨਾਲ ਭਲਾ ਹੋਵੇਗਾ। ਐਸੀ ਜਿਹੜੀ ਬਾਹਰੀ ਸਵਾਹ ਮਲਣ ਦੇ ਨਾਲ ਵੀ ਤਰਿਆ ਨਹੀਂ ਜਾ ਸਕਦਾ ਜੇ ਅੰਦਰ ਅੱਗ ਮੱਚ ਰਹੀ ਹੈ।
ਗਲ ਪਾਥਰ ਕੈਸੇ ਤਰੈ ਅਥਾਹ।
ਗਲ ਵਿੱਚ ਪੱਥਰ ਪਾਏ ਹੋਏ ਨੇ ਵੱਡੇ ਵੱਡੇ ਹੰਕਾਰ ਦੇ, ਵਿਕਾਰਾਂ ਦੇ, ਲੋਭ ਮੋਹ ਦੇ, ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਪਾਪਾਂ ਦੇ ਪੱਥਰ ਟੰਗੇ ਹੋਏ ਐ। ਇਹਦੇ ਨਾਲ ਸੰਸਾਰ ਸਮੁੰਦਰ ਨਹੀਂ ਤਰਿਆ ਜਾ ਸਕਦਾ, ਪ੍ਰਤੱਖ ਸਮੁੰਦਰ ਵੀ ਨਹੀਂ ਤਰਿਆ ਜਾ ਸਕਦਾ। ਜੇ ਕੋਈ ਗਲ ਦੇ ਵਿੱਚ 25-30 ਕਿਲੋ ਦਾ ਪੱਥਰ ਪਾ ਕੇ ਕਵੇ ਮੈਂ ਸਮੁੰਦਰ ਦੇ ਵਿੱਚ ਸਵਿਮਿੰਗ ਕਰ ਲਵਾਂਗਾ, ਨਹੀਂ ਕਰ ਸਕਦਾ, ਡੁੱਬ ਜਾਏਗਾ ਪੱਥਰ ਨੂੰ ਗਲ ਵਿੱਚ ਪਾਉਣ ਵਾਲਾ। ਪੱਥਰ ਗਲ ਵਿੱਚ ਪਾ ਕੇ ਤੈਰਿਆ ਨਹੀਂ ਜਾ ਸਕਦਾ। ਜਿਸ ਨੇ ਹੰਕਾਰ ਦਾ, ਵਿਸ਼ਿਆਂ ਵਿਕਾਰਾਂ ਦਾ ਪੱਥਰ ਆਪਣੇ ਗਲੇ ਪਾਇਆ ਹੋਇਆ, ਸਤਿਗੁਰੂ ਜੀ ਕਹਿੰਦੇ ਸੰਸਾਰ ਸਮੁੰਦਰ ਤੋਂ ਨਹੀਂ ਤਰਦੇ, ਡੁੱਬਦੇ ਹਨ।
ਜਾ ਕੈ ਅੰਤਰ ਬਸੇ ਪ੍ਰਭ ਆਪ।
ਜਿਨ੍ਹਾਂ ਦੇ ਅੰਦਰ ਪ੍ਰਭੂ ਆਪ ਵਸਦਾ ਹੈ, ਜਿਸ ਦੇ ਅੰਦਰ ਪ੍ਰਭੂ ਦਾ ਵਾਸਾ ਹੋ ਗਿਆ ਹੈ,
ਨਾਨਕ ਤੇ ਜਨ ਸਹਿਜ ਸਮਾਤ।
ਤੇ ਮਹਾਰਾਜ ਜੀ ਕਹਿੰਦੇ ਉਹ ਜਨ ਸਹਿਜੇ ਹੀ ਪ੍ਰਮਾਤਮਾ ਦੇ ਵਿੱਚ ਸਮਾ ਜਾਂਦੇ ਆ, ਭੇਦ ਹੋ ਜਾਂਦੇ। ਜਿਨ੍ਹਾਂ ਦੇ ਅੰਦਰ ਪ੍ਰਭੂ ਆ ਕੇ ਸਾਖਿਆਤ ਰੂਪ ਵਿੱਚ ਵਸ ਜਾਂਦਾ ਹੈ ਉਹ ਜਨ। ਇੱਥੇ ਮਹਾਰਾਜ ਸਾਹਿਬ ਜੀ ਨੇ ਜਨ ਸ਼ਬਦ ਵਰਤਿਆ ਹੈ। ਜਨ ਸਾਧ ਸੰਗਤ ਜੀ ਗੁਰੂ ਦੇ ਸ਼ਬਦ ਨਾਲ ਹੀ ਬਣ ਸਕਦਾ, ਹੋਰ ਕਿਸੇ ਤਰੀਕੇ ਨਾਲ ਨਹੀਂ। ਗੁਰੂ ਦੇ ਸ਼ਬਦ ਨਾਲ ਜੁੜਿਆ ਜਨ ਬਣੀਦਾ ਹੈ, ਸੰਸਾਰ ਦੇ ਨਾਲ ਜੁੜਿਆ ਜਨ ਨਹੀਂ ਬਣ ਸਕੀਦਾ, ਜਿੰਨ ਜ਼ਰੂਰ ਬਣ ਜਾਈਦਾ ਹੈ। ਸੰਸਾਰ ਦੇ ਨਾਲ ਜੁੜਨ ਵਾਲਾ ਬੰਦਾ ਜਿੰਨ ਤਾਂ ਬਣ ਜਾਏਗਾ, ਜਨ ਨਹੀਂ ਬਣ ਸਕਦਾ। ਗੁਰੂ ਸ਼ਬਦ ਨਾਲ ਜੁੜਿਆ ਹੀ ਜਨ ਬਣੀ ਸਕੀਦਾ ਹੈ। ਜਿਵੇਂ ਕੋਈ ਵੀ ਕਾਗਜ਼ ਦਾ ਟੁਕੜਾ ਓਨਾ ਸਮਾਂ ਸਿੱਕਾ ਨਹੀਂ ਬਣ ਸਕਦਾ ਜਿੰਨਾ ਚਿਰ ਸਰਕਾਰੀ ਮੋਹਰ ਨਾ ਉਹਦੇ ਤੇ ਲੱਗੇ।
ਸਰਕਾਰੀ ਮੋਹਰ ਲੱਗਦੀ ਹੈ ਤੇ ਕਾਗਜ਼ ਡਾਲਰ ਜਾਂ ਰੁਪਈਆ ਬਣਦਾ ਹੈ, ਓਨਾ ਸਮਾਂ ਨਹੀਂ। ਇਸੇ ਤਰ੍ਹਾਂ ਜਿਸ ਮਨੁੱਖ ਦੇ ਹਿਰਦੇ ਤੇ ਗੁਰੂ ਦੇ ਸ਼ਬਦ ਦੀ ਮੋਹਰ ਲੱਗ ਜਾਏ, ਉਹ ਜਨ ਬਣ ਜਾਂਦਾ ਹੈ, ਨਹੀਂ ਤਾਂ ਜਿੰਨ ਹੀ ਰਹਿੰਦਾ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜਿਉਰੂ ਜਿੰਨਾਂ ਦਾ ਸਿਕਦਾਰ। ਇਹ ਸਾਰੀ ਫੈਮਿਲੀ ਹੀ ਮਹਾਰਾਜ ਜੀ ਕਹਿੰਦੇ ਜਿੰਨਾਂ ਦੀ ਹੈ, ਜਿੱਥੇ ਨਾਮ ਦੀ ਮੋਹਰ ਨਹੀਂ, ਜਿੱਥੇ ਗੁਰੂ ਸ਼ਬਦ ਦੇ ਨਾਲ ਨਹੀਂ ਜੁੜਿਆ ਜਾਂਦਾ, ਉਹ ਘਰ ਵੀ ਘਰ ਨਹੀਂ ਹੈ। ਕਬੀਰ ਸਾਹਿਬ ਜੀ ਨੂੰ ਪੁੱਛੀਏ, ਕਬੀਰ ਜੀ ਐਸੇ ਮਨੁੱਖ ਦਾ ਘਰ ਕੀ ਹੈ? ਬੇਸ਼ੱਕ ਕਹਿੰਦੇ ਭਾਵੇਂ ਬੰਗਲੇ ਟਾਈਪ ਬਣਾਇਆ ਹੋਵੇ, ਬਹੁਤ ਵੱਡੀ 3 ਮੰਜ਼ਲੀ ਕੋਠੀ ਪਾਈ ਹੋਵੇ, ਤੇ ਸਤਿਗੁਰੂ ਸਾਹਿਬ ਜੀ ਦੀ ਬਾਣੀ 'ਚ ਬਚਨ ਆਉਂਦਾ, ਕਬੀਰ ਜਿਹ ਘਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੇ, ਤੇ ਘਰ ਮਰਹਟ ਸਾਰਖੇ ਭੂਤ ਬਸਹਿ ਤਿਨ ਮਾਹੇ। ਜਿਹੜੇ ਘਰ ਵਿੱਚ ਰੱਬ ਦਾ ਨਾਮ ਨਹੀਂ ਜਪਿਆ ਜਾਂਦਾ, ਪਰਮੇਸ਼ਰ ਦੀ ਸੇਵਾ ਨਹੀਂ ਹੁੰਦੀ, ਉਸ ਘਰ ਨੂੰ ਘਰ ਨਾ ਸਮਝੋ, ਕਹਿੰਦੇ ਮੜੀਆਂ ਹਨ। ਮੜੀਆਂ ਕਿਹੜੀਆਂ? ਜਿੱਥੇ ਮੁਰਦਿਆਂ ਨੂੰ ਚਿਖਾ ਦੇ ਵਿੱਚ ਰੱਖ ਕੇ ਸਾੜਿਆ ਜਾਂਦਾ ਜਾਂ ਦਫਨਾਇਆ ਜਾਂਦਾ ਹੈ। ਕਿਸੇ ਵੀ ਤਰੀਕੇ ਨਾਲ ਜਿੱਥੇ ਮੁਰਦਿਆਂ ਨੂੰ ਸੰਭਾਲਿਆ ਜਾਂਦਾ ਉਹ ਮੜੀਆਂ ਹੁੰਦੀਆਂ, ਤੇ ਕਹਿੰਦੇ ਉਹ ਮੜੀਆਂ ਹਨ, ਘਰ ਨਹੀਂ ਹੈ। ਤੇ ਜਿਹੜੇ ਫਿਰ ਉੱਥੇ ਲੋਕ ਵੱਸਦੇ ਨੇ ਉਹ ਵੀ ਬੰਦੇ ਨਹੀਂ, ਭੂਤ ਹਨ। ਐਸੀ ਜਿਹੜੀ ਹਾਲਤ ਬਿਆਨੀ ਹੈ ਨਾਮ ਤੋਂ ਬਿਨਾਂ। ਗੁਰੂ ਸ਼ਬਦ ਨਾਲ ਜੁੜਿਆ ਪਾਈ ਜਨ ਬਣੀਦਾ ਹੈ। ਮਹਾਰਾਜ ਸਾਹਿਬ ਜੀ ਨੇ ਉਪਦੇਸ਼ ਦੇਣਾ ਕੀਤਾ ਹੈ। ਬੇਅੰਤ ਭੁੱਲਾਂ ਦੀ ਖਿਮਾ ਕਰਨੀ ਜੀ। ਸਤਿਗੁਰੂ ਜੀ ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨ, ਜੋ ਵਿਚਾਰ ਅੱਗੇ ਵੀ ਆਵੇਗੀ ਆਪਾਂ ਸਰਵਣ ਕਰਾਂਗੇ ਜੀ।
ਜਾ ਕੈ ਅੰਤਰ ਬਸੈ ਪ੍ਰਭ ਆਪ, ਨਾਨਕ ਤੇ ਜਨ ਸਹਿਜ ਸਮਾਤ।
ਬਸੈ ਪ੍ਰਭ ਆਪ, ਨਾਨਕ ਤੇ ਜਨ ਸਹਿਜ ਸਮਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।